ਦੀਦੀ, ਆ ਲਓ, ਆ ਖਾ ਲਓ।
ਨਾ ਤੈਨੂੰ ਟੇਕ ਨਹੀਂ ਆਉਂਦੀ ਹੈਗੀ?
ਆ ਮੈਨੂੰ ਨਾ ਐਵੇਂ ਸੀਗਾ, ਤੁਹਾਨੂੰ ਡਾਕਟਰ ਨੇ ਕਿਹਾ ਵੀ ਆਹ ਆਲੂ ਬੁਖਾਰੇ ਜੇ ਖੱਟੇ ਜੇ ਖਾਓਗੇ ਸਹੀ ਹੋ ਜਾਓਗੇ।
ਪਤਾ ਮੈਨੂੰ, ਮੇਰੇ ਘਰ ਦੇ ਨਹੀਂ ਲਿਆ ਕੇ ਰੱਖੇ ਹੈਗੇ। ਬਾਹਲੀ ਨਾ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਗੀ। ਜਿੱਦਾਂ ਦੀ ਇਸ ਘਰ ਚ ਆਈ ਆ ਨਾ, ਮੈਨੂੰ ਮੰਜੇ ਤੇ ਪਾ ਕੇ ਰੱਖਦਾ।
ਲੈ ਨਾ ਮੈਂ ਕਿਉਂ ਮੰਜੇ 'ਚ ਪਾਤਾ? ਬਿਮਾਰ ਤਾਂ ਤੁਸੀਂ ਆਪ ਹੋਏ ਹੋ, ਇਹ 'ਚ ਮੇਰਾ ਕੀ ਕਸੂਰ ਆ?
ਮੈਂ ਆਹੋ ਧਾਗੇ ਤਵੀਤ ਕਰ ਕਰਕੇ ਤੂੰ
ਧਾਗੇ ਤਵੀਤ?
ਆਹੋ ਤੁਰ ਜਾਨੀ ਆ, ਮੈਂ ਚੱਲੀ ਆ ਪੜਨ, ਖਬਰ ਕਿੱਥੇ ਕਿੱਥੇ ਜਾਨੀ ਹੈਗੀ।
ਹਾਏ ਓਏ ਰੱਬਾ, ਦੀਦੀ ਮੈਂ ਨਾ ਇਹੋ ਜਿਹੀ ਚੀਜ਼ਾਂ ਤੇ ਯਕੀਨ ਨਹੀਂ ਕਰਦੀ, ਪਹਿਲੇ ਨੰਬਰ ਦੀ ਤਾਂ ਇਹ ਗੱਲ ਆ।
ਤੂੰ ਨਹੀਂ ਕਰਦੀ, ਮੈਂ ਕਰਦੀ ਆ, ਕਿਉਂਕਿ ਸਾਡੇ ਘਰ ਘਰ 'ਚ ਨਾ ਗਰੋਹ ਡਿੱਗਿਆ ਪਿਆ ਉਹਦੇ ਦਾ, ਜਿੱਦੇ ਦੀ ਤੂੰ ਆਈ ਹੈਗੀ।
ਤੁਹਾਡੇ ਮਨ 'ਚ ਨਾ ਬਹੁਤ ਵੱਡਾ ਵਹਿਮ ਆ, ਪਤਾ ਨਹੀਂ ਤੁਸੀਂ ਕਿਉਂ ਨਹੀਂ ਮੈਨੂੰ ਪਸੰਦ ਕਰਦੇ।
ਮੇਰੀ ਗੱਲ ਸੁਣ ਲੈ, ਹੁਣ ਤਾਂ ਮੇਰੀ ਚੀਜ਼ ਨੂੰ ਹੱਥ ਲਾਤਾ, ਮੇਰੀ ਚੀਜ਼ ਨੂੰ ਹੱਥ ਨਾ ਲਾਈ, ਠੀਕ ਹੈ ਨਾ? ਪਤਾ ਨਹੀਂ ਕੀ ਤੂੰ ਜ਼ਹਿਰ ਲਾ ਕੇ ਰੱਖ ਦੇ, ਮੇਰੇ ਤਾਂ ਜਾਨ ਵੀ ਮਿੰਟੋ ਮਿੰਟੀ ਨਿਕਲ ਜੂ, ਫਿਰ ਮੇਰੇ ਤੋਂ ਕਿਤੇ ਦੱਸਿਆ ਵੀ ਨਹੀਂ ਜਾਣਾਗਾ।
ਦੀਦੀ ਮੈਂ ਇੰਨੀ ਬੁਰੀ ਨਹੀਂ ਹੈਗੀ ਜਿੰਨਾ ਤੁਸੀਂ ਮੈਨੂੰ ਸਮਝਦੇ ਹੋ।
ਮੈਂ ਤੈਨੂੰ ਸਫਾਈਆਂ ਮੰਗੀਆਂ ਵੀ ਤੂੰ ਕਹੇ ਜੀ ਆ, ਬੁਰੀ ਆ ਜਾਂ ਚੰਗੀ ਆ, ਪੁੱਛਿਆ ਨਹੀਂ ਨਾ?
ਚਲੋ ਚੰਗਾ, ਤੁਸੀਂ ਬਿਮਾਰ ਹੋ, ਆਰਾਮ ਕਰ ਲਓ। ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਮੈਨੂੰ ਦੱਸ ਦਿਆ ਕਰੋ, ਮੈਂ ਲਿਆ ਦਿਆ ਕਰੂੰਗੀ।
ਮੈਨੂੰ ਤਾਂ ਲੋੜ ਹੀ ਨਹੀਂ ਤੇਰੀ, ਜਿੱਦੇ ਤੂੰ ਘਰੋਂ ਜਾਏਂਗੀ ਮੈਂ ਸੌਖੀ ਹੋ ਜਾਊਂ, ਤੂੰ ਜਾ। ਅਜੇ ਤੇਰਾ ਖਸਮ ਆਗਾ ਇੱਥੇ ਛੱਡ ਕੇ ਤੁਰ ਜਾਂਦਾ ਆਪ ਤਾਂ, ਉਹ ਜੇ ਮੇਰੇ ਬੰਦੇ ਨੂੰ ਪਿੱਛੇ ਲਾ ਰੱਖਿਆਗਾ।
ਦੀਦੀ ਐਂ ਕਿਵੇਂ ਚੱਲ ਜਾ? ਚਲੋ ਚੰਗਾ, ਖਾ ਲਿਓ।
ਸਾਡੂ ਹੀ ਕਿਸਮਤ ਮਾੜੀ ਨਿਕਲ ਗਈ, ਫੁੱਟ ਗਈ ਸਾਡੀ ਕਿਸਮਤ ਜਿਹੜੀ ਤੂੰ ਉਤਰੀ ਪਈ ਸੀ ਸਾਡੇ ਕਰਮਾਂ 'ਚ।
ਦੀਦੀ ਵਿਆਹ ਤਾਂ ਕਰਨਾ ਹੀ ਸੀ ਨਾ ਤੁਸੀਂ ਇੱਕ ਦਿਨ ਉਹਦਾ, ਫੇਰ ਕੀ ਹੋ ਗਿਆ?
ਕਰਨਾ ਸੀ, ਪਰ ਤੇਰੇ ਨਾਲ ਨਹੀਂ, ਤੇਰੇ ਵਰਗੀ ਨਾਲ ਨਹੀਂ, ਮੇਰੀ ਭੈਣ ਨਾਲ ਕਰਨਾ ਸੀਗਾ।
ਜਦੋਂ ਉਹਨੂੰ ਤੁਹਾਡੀ ਭੈਣ ਪਸੰਦ ਹੀ ਨਹੀਂ ਸੀ।
ਤੂੰ ਉਹਦੇ ਸਿਰ 'ਚ ਧਾਗੇ ਤਵੀਤ ਪਾ ਤੇ ਉਹਨੂੰ ਪਿੱਛੇ ਲਾ ਲਿਆ, ਆਪਦੇ ਆਪਦੇ ਪਿੱਛੇ ਲਾ ਲਿਆ, ਤਾਂ ਉਹ ਮੇਰੀ ਭੈਣ ਵੰਨੀ ਮੂੰਹ ਕਿੱਥੇ ਕਰਦਾ?
ਆ ਧਾਗੇ ਤਵੀਤ ਵਿੱਚ ਕਿੱਧਰੋਂ ਆ ਗਏ?
ਆ ਗਏ ਬਸ ਤੇਰੇ ਵਰਗੀਆਂ ਲੈ ਆਉਂਦੀਆਂ ਨੇਗੀਆਂ। ਹੁਣ ਜਿੱਦਣ ਦੀ ਤੂੰ ਇੱਥੇ ਆਈਆਂ, ਇੱਥੇ ਮੈਨੂੰ ਮੂੰਹ ਦੇ ਮੂੰਹ ਸਿੱਟਿਆ ਪਿਆਗਾ, ਪਤਾ ਨਹੀਂ ਕੀ ਕਰਦੀਆਂ ਕੀ ਨਾ।
ਚਲੋ ਚੰਗਾ।
ਖਾਣ ਨੂੰ ਕੁਛ ਜੀ ਨਹੀਂ ਕਰਦਾ, ਕੰਮ ਕਰਨ ਨੂੰ ਨਹੀਂ ਜੀ ਕਰਦਾ, ਪਤਾ ਨਹੀਂ ਕੀ ਕਰਤਾ, ਕੱਲੂ ਹੜੱਪਣ ਨੂੰ ਫਿਰਦੀ ਆ ਸਾਰਾ ਘਰ।
ਕੋਈ ਗੱਲ ਨਹੀਂ, ਤੁਸੀਂ ਖਾ ਪੀ ਲਿਆ ਕਰੋ, ਆਰਾਮ ਕਰ ਲਿਆ ਕਰੋ, ਕੰਮ ਕਰਨ ਨੂੰ ਮੈਂ ਹੈਗੀ ਆ ਨਾ।
ਤੁਰ ਜਾ ਦੇਵੀ, ਤੁਰ ਜਾ, ਪ੍ਰਵਚਨ ਮੈਂ ਤੇਰੇ ਨਹੀਂ ਸੁਣਨੇ।
ਚੰਗਾ।
ਦਿਮਾਗ ਖਰਾਬ ਕਰਕੇ ਰੱਖ ਦਿੰਦੀ ਹੈਗੀ, ਉੱਤੋਂ ਭਾਸ਼ਣ ਦੇਣ ਲੱਗ ਜੂਗੀ। ਲੈ ਮੈਨੂੰ ਤਾਂ ਲੱਗਦਾ ਨਾ ਇਹਨੇ ਸਾਡਾ ਘਰ ਜਮਾ ਉਜਾੜ ਕੇ ਛੱਡਣਾਗਾ, ਇਹ ਤਾਂ ਮੈਨੂੰ ਮਾਰ ਕੇ ਛੱਡੂਗੀ। ਨਾ ਮੇਰੀ ਉਹ ਸੁਣਦਾ, ਉਹਨੂੰ ਕਹਿਤਾ ਵੀ ਇਹਨਾਂ ਨੂੰ ਅੱਡ ਉੱਡੀ ਕਰ ਦੇ, ਮੈਂ ਮਾੜੀ ਮੋਟੀ ਮੈਨੂੰ ਸ਼ਾਂਤੀ ਹੋ ਜੂ ਜਦੋਂ ਅੱਖਾਂ ਤੋਂ ਪਾਸੇ ਹੋ ਗਈ। ਉਹ ਵੀ ਕਾਹਨੂੰ ਸੁਣਦਾ, ਆ ਚਾਹਣ ਦੇ ਉਹਨੂੰ ਵੀ, ਕਰਦੀ ਆ ਉਹਦੇ ਨਾਲ ਗੱਲ ਵੀ ਜਾਂ ਮੈਨੂੰ ਰੱਖ ਲਾ ਜਾਂ ਇਹਨਾਂ ਨੂੰ ਰੱਖ ਲਾ, ਬਸ ਇੱਕ ਪਾਸਾ ਕਰ ਦੇ।
ਰੀਤ, ਕੀ ਹੋ ਗਿਆ ਤੈਨੂੰ? ਤੂੰ ਸਾਈਡ ਜੀ ਕੋ ਖੜੀ ਆ?
ਕੁਛ ਨਹੀਂ ਸੋਨੀ, ਕੀ ਦੱਸਾਂ ਹੁਣ ਤੈਨੂੰ ਮੈਂ।
ਕਿਉਂ, ਕੀ ਹੋ ਗਿਆ?
ਤੈਨੂੰ ਪਤਾ ਤਾਂ ਹੈਗਾ ਨਾ ਦੀਦੀ ਦਾ, ਇੱਕ ਤਾਂ ਉਹ ਬਿਮਾਰ ਨੇ, ਜੇ ਮੈਂ ਉਹਨਾਂ ਨੂੰ ਕੁਛ ਫੜਾ ਕੇ ਆਉਂਦੀ ਹਾਂ ਖਾਣ ਪੀਣ ਵਾਸਤੇ ਤਾਂ ਉਹ ਕਹਿੰਦੇ ਨੇ ਤੂੰ ਜਾਦੂ ਟੂਣੇ ਕਰਦੀ ਆ।
ਹੂੰ
ਮੈਨੂੰ ਐਂ ਦੱਸ ਵੀ ਮੈਂ ਕੀ ਕਰਾਂ, ਕਿੱਧਰ ਜਾਵਾਂ? ਜੇ ਮੈਂ ਉਹਨਾਂ ਦੀ ਸੇਵਾ ਨਹੀਂ ਕਰਦੀ ਤਾਂ ਵੀ ਮਰ ਗਈ, ਜੇ ਸੇਵਾ ਕਰਦੀ ਆ ਤਾਂ ਉਹ ਨਹੀਂ ਮੈਨੂੰ ਆਪਣੇ ਸਿਰਹਾਣੇ ਖੜਨ ਦਿੰਦੇ। ਉਹ ਤਾਂ ਕਹਿੰਦੇ ਕੋਈ ਕੰਮ ਕਰਨ ਦੀ ਲੋੜ ਨਹੀਂ, ਮੈਂ ਆਪੇ ਹੀ ਕਰੂੰਗੀ।
ਕਿਹਨੇ ਕਹਿਤਾ?
ਕੰਮੋ ਦੀਦੀ ਨੇ।
ਕਹਿ ਤਾਂ ਫਿਰ ਵਧੀਆ, ਤੈਨੂੰ ਕੀ ਲੋੜ ਆ ਕੰਮ ਕਰਨ ਦੀ? ਜੇ ਕਹਿਣ ਲੱਗੀ ਤੂੰ ਕੰਮ ਨਹੀਂ ਕਰਦੀ, ਫਿਰ ਤੂੰ ਕਹਿ ਦੀ ਕਿ ਤੂੰ ਹੀ ਤਾਂ ਮੈਨੂੰ ਆਖਿਆ ਸੀਗਾ।
ਓਏ ਨਹੀਂ, ਉਹ ਬਿਮਾਰ ਨੇ, ਤੂੰ ਦੇਖਿਆ ਨਾ ਵੀ ਬੋਤਲਾਂ ਲੱਗੀ ਜਾਂਦੀਆਂ ਨੇ।
ਹਾਂ, ਉਹ ਬਿਮਾਰ ਤਾਂ ਹੈਗੀ ਆ, ਫਿਰ ਤੈਨੂੰ ਕਿਹਾ ਨਾ ਉਹਨੇ ਵੀ ਰਹਿਣ ਦੇ ਕੰਮ ਕਰਨ ਨੂੰ, ਫਿਰ ਹੋਰ ਕੌਣ ਕਰੂਗਾ? ਜਦੋਂ ਪਿਆ ਹੋਊਗਾ ਆਪੇ ਕਹੂਗੀ ਵੀ ਕਰ ਲੈ।
ਯਾਰ ਚੰਗਾ ਨਹੀਂ ਲੱਗਦਾ ਘਰ 'ਚ ਖਲਾਰਾ ਪਿਆ, ਸੱਚੀ ਮੈਨੂੰ ਤੈਨੂੰ ਪਤਾ ਨਾ ਵੀ ਮੈਨੂੰ ਤਾਂ ਜਮੇ ਹੀ ਨਹੀਂ ਚੰਗਾ ਲੱਗਦਾ ਹੈਗਾ ਗੰਦ ਜਿਹਾ ਪਿਆ ਹੋਵੇ।
ਚੱਲ ਕੋਈ ਨਾ, ਮੈਂ ਕਰ ਦਿਆ ਕਰੂੰ ਉਹਨੂੰ ਜਿਹੜਾ ਚਾਹ ਪਾਣੀ ਫੜਾਉਣਾ ਮੈਂ ਫੜਾ ਦਿਆ ਕਰੂੰ ਬਸ, ਜੇ ਤੇਰੇ ਨਾਲ ਕੋਈ ਗੁੱਸੇ ਆ ਉਹ।
ਕਿੰਨਾ ਟਾਈਮ ਫੜਾ ਦੇਂਗੀ? ਕਦੇ ਤਾਂ ਉਹਨਾਂ ਨੂੰ ਮੇਰੇ ਨਾਲ ਢੰਗ ਨਾਲ ਵਰਤਣਾ ਹੀ ਪੈਣਾ ਨਾ।
ਕੋਈ ਗੱਲ ਨਹੀਂ, ਮੈਂ ਇੱਥੇ ਹੀ ਆ।
ਬਸ ਉਹਨਾਂ ਨੂੰ ਤਾਂ ਉਹੀ ਗੱਲ, ਮੇਰੀ ਭੈਣ ਮੇਰੀ ਭੈਣ। ਜੇ ਲੱਕੀ ਮੈਨੂੰ ਇਹ ਗੱਲ ਦੱਸ ਦਿੰਦੇ, ਕੀ ਲੋੜ ਸੀਗੀ ਮੈਨੂੰ ਵਿਆਹ ਕਰਵਾਉਣ ਦੀ?
ਚੱਲ ਕੋਈ ਨਾ, ਐਵੇਂ ਨਾ ਤੂੰ ਨਾਲੇ ਫਿਕਰਾਂ ਜਿਹਾ ਚ ਰਿਹਾ ਕਰ। ਕਹੀ ਜਾਂਦੀ ਹੈ ਕਹੀ ਜਾਂਦੇ, ਹੁਣ ਉਹਦੀ ਭੈਣ ਤਾਂ ਆਉਣ ਨਹੀਂ ਲੱਗੀ ਉਰੇ। ਪਹਿਲਾਂ ਹੋ ਜਾਂਦਾ ਹੋ ਜਾਂਦਾ, ਠੀਕ ਆ, ਉਹਦੇ ਸੰਜੋਗ ਹੀ ਨਹੀਂ ਹੈਗੇ ਸੀ। ਇਹ ਤਾਂ ਫਾਲਤੂ ਦੀਆਂ ਗੱਲਾਂ ਨੇ ਇੱਧਰ ਉੱਧਰ ਦੀਆਂ, ਰੋਜ਼ ਉਹੀ ਗੱਲ ਚੱਕ ਲੈਣੀ।
ਕਿਵੇਂ ਸਮਝਾਈਏ ਉਹਨੂੰ? ਦੀਦੀ ਤਾਂ ਨਹੀਂ ਸਮਝਦੀ ਨਾ ਵੀ ਆਹ ਗੱਲ।
ਜਦੋਂ ਕੋਈ ਨਾ ਸਮਝਦਾ ਹੋਵੇ ਨਾ, ਉਹਨੂੰ ਜ਼ਰੂਰਤ ਨਹੀਂ ਹੁੰਦੀ ਸਮਝਾਉਣ ਦੀ। ਤੂੰ ਪੜ੍ਹੀ ਲਿਖੀ ਆ, ਠੀਕ ਹੈ?
ਪੜ੍ਹੀ ਲਿਖੀ ਤਾਂ ਹੈਗੀ ਆ, ਫਿਰ ਸੋਨੀ ਐਂ ਦੱਸ, ਹੁਣ ਮੈਂ ਉਹਨਾਂ ਨੂੰ ਕੋਈ ਚੀਜ਼ ਨਾ ਫੜਾਇਆ ਕਰਾਂ, ਉੱਥੇ ਹੀ ਪਈ ਰਹਿਣ ਦਿਆ ਕਰਾਂ?
ਪਈ ਰਹਿਣ ਦੇ। ਜਦੋਂ ਕਹਿਣ ਲੱਗੀ ਨਾ ਕਿ ਆਪ ਹੀ ਕਿਹਾ ਸੀ ਤੁਸੀਂ ਵੀ ਤੂੰ ਜਾਦੂ ਟੂਣੇ ਕਰਵਾਉਣੀ ਹੈ, ਕਹਿ ਫਿਰ ਦੀਦੀ ਜੇ ਤੁਹਾਨੂੰ ਕੁਛ ਹੋ ਗਿਆ ਤੂੰ ਮੇਰੇ ਸਿਰ ਲਾ ਦੇਂਗੀ।
ਯਾਰ ਜੇ ਉਹ ਇਹਨਾਂ ਨੂੰ ਦੱਸੂ ਫਿਰ ਫੇਰ ਸਾਡੇ 'ਚ ਲੜਾਈ ਹੁੰਦੀ ਆ।
ਕਿਉਂ ਦੱਸੂਗੀ? ਦੱਸੀ ਜਾਣ ਤੇ ਫਿਰ ਲੱਕੀ ਤਾਂ ਤੇਰੇ ਕੰਨੀ ਆ ਨਾ, ਕਹਿ ਦੇਣ ਤਾਂ ਜਿਹੜਾ ਕੁਛ ਕਹਿਣਾ, ਉਹਨੂੰ ਤਾਂ ਯਕੀਨ ਆ ਤੇਰੇ ਤੇ। ਫਿਰ ਬਸ ਫਿਰ ਤੈਨੂੰ ਕੀ ਜ਼ਰੂਰਤ ਆ?
ਯਕੀਨ ਤਾਂ ਹੈਗਾ।
ਆਪਦਾ ਪਤੀ ਹੈ ਨਾ ਜਿਹੜਾ, ਉਹ ਆਪਦੇ ਕੰਨੀ ਹੋਣਾ ਚਾਹੀਦਾ, ਹੋਰ ਨਹੀਂ ਕਿਸੇ ਦੀ ਟੈਨਸ਼ਨ ਲਈਦੀ ਹੁੰਦੀ।
ਚੱਲ ਚੰਗਾ।
ਚੱਲ ਕੋਈ ਨਾ, ਮੇਰਾ ਤਾਂ ਆਪਣੀ ਕੋਈ ਹੱਲ ਹੋ ਰਿਹਾਗਾ ਉਰੇ, ਪਰ ਤੇਰੇ ਕੋਲੇ ਰਹਿ ਕੇ ਨਾ ਸੱਚੀ ਜੀ ਬਹੁਤ ਲੱਗਦਾ ਰੀਤ। ਜੇ ਮੈਂ ਘਰੇ ਵਗ ਗਈ ਮੇਰਾ ਜੀ ਨਹੀਂ ਲੱਗਣਾ ਯਾਰ। ਇੱਥੇ ਤਾਂ ਤੇਰੇ ਮਾਮੇ ਨਾਲ ਜੀ ਲੱਗ ਜਾਂਦਾ ਮੇਰਾ।
ਲੈ ਵੀ ਤੂੰ ਜਾਣਾ ਕੀ ਕਰਨਾ?
ਇਹ ਤੇਰਾ ਮਾਮਾ ਨਾ ਸੱਚੀ ਮੈਨੂੰ ਹੀ ਭੱਜ ਭੱਜ ਕੇ ਜੇ ਪਈ ਜਾਂਦਾ ਰਹਿੰਦਾ ਵਾ। ਮੈਂ ਉਹਦਾ ਇੰਨਾ ਪਿਆਰ ਕਰਦੀ ਹਾਂ, ਆਪ ਸਮਝਦਾ ਹੀ ਨਹੀਂ ਕਿ
ਮਾਮਾ ਨਾ ਆਪਣੇ ਨਾਲੋਂ ਬਹੁਤ ਸਿਆਣਾ, ਜਿਹੜੀਆਂ ਗੱਲਾਂ ਹਜੇ ਆਪਾਂ ਕਦੇ ਦੇਖੀਆਂ ਨਹੀਂ ਨਾ, ਸੁਣੀਆਂ ਨਹੀਂ, ਉਹਨਾਂ ਵਿੱਚੋਂ ਲੰਘ ਚੁੱਕਿਆ।
ਹੂੰ ਸੁਭਾਅ ਸਿਆਣਾ ਗਾ। ਦਰ ਆਈ ਕਹਿੰਦੇ ਨੀ ਹੁੰਦੇ, ਕਹਿੰਦੇ ਆਪਦੇ ਦਰ ਤੇ ਜਾਵੇ ਨਾ ਕਦੇ ਕਿਸੇ ਤੇ ਹਨਾ, ਉਹਨੂੰ ਖਾਲੀ ਨਹੀਂ ਮੋੜੀਦਾ ਹੁੰਦਾ। ਤੇ ਉਹ ਮੈਨੂੰ ਨਾ ਹਮੇਸ਼ਾ ਹੀ ਖਾਲੀ ਮੋੜਦਾ, ਧੱਕਾ ਦਿੰਦਾ ਗਾ।
ਚੱਲ ਚੰਗਾ।
ਮੈਂ ਇੱਕ ਪਿਆਰ ਕਰਦੀ ਆ ਉਹਨੂੰ, ਠੀਕ ਆ?
ਤੁਸੀਂ
ਜੇ ਮੈਂ ਦੁਸ਼ਮਣੀ ਕਰ ਦਿੰਦੀ ਫਿਰ ਮੈਨੂੰ ਮੋੜ ਸਕਦਾ ਸੀਗਾ ਉਹ। ਰੱਬ ਤਾਂ ਦੇਖਦਾ ਨਾ।
ਤੁਸੀਂ ਤਾਂ ਨਾ ਉਹੀ ਕਾਟਵਾ ਵਾਂਗੂ ਬੋਲਦੇ ਰਹਿੰਦੇ ਹੋ। ਨਾਲੇ ਨਾ ਮਾੜਾ ਜਿਹਾ ਦੀਦੀ ਤੋਂ ਚੁੱਪ ਕਰਕੇ, ਤੁਹਾਨੂੰ ਪਤਾ ਹੈਗਾ ਉਹਦਾ ਸੁਭਾਅ ਕਿਹੋ ਜਿਹਾ।
ਉਹ ਤਾਂ ਅੰਦਰ ਬੈਠੀ ਆ, ਬਿਮਾਰ ਆ।
ਉਹਨੇ ਮਿੰਟ 'ਚ ਕਲੇਸ਼ ਕਰ ਲੈਣਾ, ਉਹਨੂੰ ਬਿਮਾਰ ਬਮੂਰ ਦਾ ਕੋਈ ਮਤਲਬ ਨਹੀਂ ਹੁੰਦਾ।
ਉਹਨੂੰ ਕਿਹੜਾ ਸੁਣਦਾ, ਬਾਹਰ ਤਾਂ ਲੱਗਿਆ ਪਿਆ ਗਾ। ਮੈਂ ਤਾਂ ਜੇ ਆ ਗਈ ਕਦੋਂ ਮੈਂ ਕੱਪੜੇ ਹਮ,
ਹਾਂ, ਨਹੀਂ ਜੇ ਤੁਸੀਂ ਆਪਸ 'ਚ ਵੀ ਬੋਲਦੇ ਜਾਂ ਕੋਈ ਗੱਲ ਕਰਦੇ ਨਾ ਹੌਲੀ।
ਕੋਈ ਨਾ, ਇਹ ਤੇਰਾ ਮਾਮਾ ਹੀ ਆ, ਬਾਹਲਾ ਉੱਚੀ ਬੋਲਣ ਲੱਗ ਜਾਂਦਾ ਵਾ।
ਚੱਲ ਕੋਈ ਨਾ, ਤੂੰ ਇੱਥੇ ਗਰਮੀ 'ਚ ਕਿਉਂ ਖੜੀ ਆ? ਮੈਂ ਆ ਗਈ ਦੋ ਕੱਪੜੇ ਧੋ ਕੇ। ਚੱਲ
ਚੱਲ ਠੀਕ ਆ, ਮੈਂ ਮਿੰਨਤ ਜੀ ਕਰਕੇ ਦੇਖੂੰਗੀ ਤੇਰੇ ਮਾਮੇ ਨਾਲ, ਠੀਕ ਆ?
ਚੰਗਾ, ਮੈਂ ਵੀ ਜਿਹੜੇ ਆ ਪਏ ਨੇ ਸੁੱਕਣੇ ਲਾ ਦਾਂ।
ਹਾਂ, ਕੋਈ ਨਾ, ਮੈਂ ਲਵਾ ਦੂੰਗੀ ਸੁੱਕਣੇ, ਠੀਕ ਆ?
ਆ ਜਾ।
ਸਿਰ ਜਾ ਦੁਖੀ ਜਾਂਦਾ ਅੱਜ, ਪਤਾ ਨਹੀਂ ਕੀ ਗੱਲ ਹੋ ਗਈ ਯਾਰ।
ਚੰਨੀ ਜੀ, ਕਿਵੇਂ ਬੈਠੇ ਆ ਸੋਚਾਂ ਜੀ ਅੱਜ?
ਅੱਗੇ ਸਿਰ ਦੁਖੀ ਜਾਂਦਾ, ਇੱਕ ਸਿਰ ਦਰਦ ਇਹ ਆ ਗਈ।
ਕੀ ਕਿਹਾ ਚੰਨੀ ਜੀ, ਬੋਲੇ ਸੀ ਕੁਛ?
ਉਹ ਨਹੀਂ ਭਾਈ, ਕੁਛ ਨਹੀਂ ਬੋਲਿਆ ਮੈਂ, ਸਿਰ ਦਰਦ ਜਿਹਾ ਹੋਈ ਜਾਂਦਾ ਮੈਂ ਤਾਂ ਕਰਕੇ।
ਸਿਰ ਦੁਖੀ ਜਾਂਦਾ? ਮੈਂ ਦੱਬ ਦਿੰਨੀ ਆ।
ਹੋਰ ਨਹੀਂ ਬਈ ਫਿਰ ਨਾ ਭਾਈ, ਫਿਰ ਦੁੱਗਣਾ ਦੁਖਣ ਲੱਗ ਜੂਗਾ।
ਪੈ ਜਾ ਉਰੇ, ਲੈ ਮੈਂ ਦੱਬਾ ਸਿਰ। ਐਡੀ ਵੀ ਮਾੜੀ ਨਹੀਂ ਹੈਗੀ ਮੈਂ ਚੰਨੀ ਜੀ, ਤੁਸੀਂ ਹਮੇਸ਼ਾ
ਮਾੜੀ ਨਹੀਂ, ਪਤਾ ਨਹੀਂ ਮੇਰਾ ਹੀ ਇਹ ਆ ਕਦੋਂ ਬਈ ਲੇਡੀਜ਼ ਦੇ ਸੰਪਰਕ ਚ ਆਇਆ ਨਾ ਮੇਰਾ ਬਈ ਖੂਨ ਖੋਲਣ ਲੱਗ ਜਾਂਦਾ, ਖੂਨ ਖੋਲਦਾ ਫਿਰ ਮੇਰਾ ਸਿਰ ਨਾੜੀ ਫਟਣ ਲੱਗ ਜਾਂਦੀ, ਪਤਾ ਨਹੀਂ ਕੀ ਗੱਲ ਆ।
ਨਾੜੀ ਫਟਣ ਲੱਗ ਜਾਂਦੀ ਆ ਐ?
ਉਹ ਬਈ ਆਈ ਆ ਭਾਈ, ਇਹ ਬਿਮਾਰੀ ਬਾਹਲੀ ਖੋਟੀ ਆ ਮੈਨੂੰ।
ਫਿਰ ਦਵਾਈ ਲੈ ਆਓ ਤੁਸੀਂ,
ਦਵਾਈ ਇਹਦਾ ਕੋਈ ਇਲਾਜ ਹੈ ਨਹੀਂ ਨਾ, ਬਸ ਪਰਹੇਜ਼ ਹੀ ਆ।
ਫਿਰ ਵਿਆਹ ਕਰਵਾ ਲਓ।
ਲੈ ਵਿਆਹ ਕਰਾ, ਵਿਆਹ ਹੋਇਆ ਤਾਂ ਹੋਇਆ ਬਈ ਮੇਰਾ, ਹੋਰ ਕਿੰਨੇ ਕੁ ਵਾਰੀ ਕਰਾਈ ਜਾਵਾਂ ਵਿਆਹ ਭਾਈ? ਤੇਰਾ ਦਿਮਾਗ ਨੂੰ ਸੱਟ ਹੈਗਾ ਲੱਗਦਾ ਬਈ, ਮੈਂ ਕਿਹਾ ਮਿੰਟ ਵਾਲਾ ਪੀਸ ਲੱਗਦਾ ਤੂੰ।
ਚੰਨੀ ਜੀ, ਚੰਨੀ ਜੀ, ਦੇਖੋ ਤੁਸੀਂ ਐਂ ਕਿਉਂ ਬੋਲਦੇ ਹੁੰਦੇ ਹੋ ਕਿ ਮੈਂ ਤਾਂ ਕਿੱਦਾਂ ਦੀ ਉਮੀਦਾਂ ਲਾਈ ਬੈਠੀ ਹਾਂ ਵੀ ਤੁਹਾਡੇ ਨਾਲ ਵਿਆਹ ਕਰਵਾਉਣਾ।
ਭਾਈ ਦੇਖ ਰੀਤ ਦਾ ਵੀ ਮਾਮਾ ਲੱਗਦਾ ਤੂੰ, ਮਾਮਾ ਕਹਿ ਕੇ ਬੁਲਾਇਆ ਕਰਨ ਵਾਲੇ ਮੈਨੂੰ।
ਮੈਂ ਨਹੀਂ ਬੁਲਾਉਂਦੀ ਮਾਮਾ ਕਹਿ ਕੇ, ਮੈਂ ਤਾਂ ਚੰਨੀ ਕਹੂੰਗੀ।
ਭੈਣ ਲੱਗਦਾ ਪੈਦਲ ਹੀ ਹੈ ਇਹ ਲੱਗਦਾ।
ਮੈਂ ਤਾਂ ਤੁਹਾਡੇ ਨਾਲ ਵਿਆਹ ਕਰਵਾਉਣਾ ਤਾਂ ਕਰਵਾਉਣਾ ਬਸ। ਮੈਂ ਲੱਕੀ ਜੀਜੂ ਨੂੰ ਵੀ ਕਹਿਤਾ ਤੇ ਰੀਤ ਨੂੰ ਵੀ ਕਹਿਤਾ, ਹੋਰ ਕਿਹਨੂੰ ਕਹਿਤਾ ਹੋਰ ਪਤਾ ਨਹੀਂ, ਯਾਦ ਨਹੀਂ।
ਭਾਵੇਂ ਰੱਬ ਨੂੰ ਕਹਿ ਦੇ ਜਾ ਕੇ ਬਈ, ਤਾਂ ਵੀ ਤੇਰਾ ਮੇਰਾ ਵੀ ਰਿਸ਼ਤਾ ਕੋਈ ਨਹੀਂ ਹੈ।
ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੂੰ ਮੇਰਾ ਵਿਆਹ ਕਰਾ ਦੇ ਬਸ ਚੰਨੀ ਨਾਲ। ਮੇਰਾ ਬਹੁਤ ਜੀ ਕਰਦਾ ਚੰਨੀ ਨਾਲ ਵਿਆਹ ਕਰਾਉਣ ਨੂੰ।
ਉਹ ਭਾਈ ਹੁਣ ਤੈਨੂੰ ਮੈਂ ਕੀ ਕਵਾਂ, ਸਿਆਣੀ ਮੈਂ ਨਹੀਂ ਹੈਗੀ ਆ, ਤੂੰ ਪੜ੍ਹੀ ਲਿਖੀ ਆ ਹੈਂ।
ਸਿਆਣੀ ਬਣੀ ਹਜੇ ਕਿੱਥੇ ਹੋ ਗਈ ਚੰਨੀ ਜੀ, ਹਜੇ ਤਾਂ ਵਿਆਹ ਹੀ ਨਹੀਂ ਕਰਾਇਆ ਹੈਗਾ।
ਫਿਰ ਮੈਂ ਕਮਲੇ ਬੰਦੇ ਨਾਲ ਕਰਾਉਂਦਾ ਨਹੀਂ, ਤੂੰ ਸਿਆਣੀ ਹੈ ਨਹੀਂ, ਤੂੰ ਆਪਦੇ ਮੂੰਹ ਕਹੇ ਮੈਂ ਸਿਆਣੀ ਬੰਦੇ ਨਾਲ ਜਨਾਨੀ ਨਾਲ ਵਿਆਹ ਕਰਾਉਂਗਾ, ਜੇ ਕਰਾਇਆ ਤੂੰ ਹੋਈ ਸਿਆਣੀ ਜੇ ਹੋਈ ਨਹੀਂ, ਜਦੋਂ ਤੂੰ ਸਿਆਣੀ ਹੋ ਗਈ ਵੀ ਉਦੋਂ ਕਰਾ ਲਊ ਵਿਆਹ ਤੇਰੇ ਨਾਲ। ਦੇ ਭਾਈ ਜੇ ਵਾਹਿਗੁਰੂ ਤੋਂ ਮੰਗਣਾ ਨਾ, ਨੌਕਰੀ ਮੰਗ, ਪੈਸਾ ਮੰਗ, ਸਦਬੁੱਧੀ ਮੰਗ, ਹੈਂ ਜਿਹੜਾ ਤੇਰੇ ਦਿਮਾਗ ਹੈ ਨਹੀਂ ਉਹ ਮੰਗ, ਹੈਂ ਆਹ ਕੀ ਚੀਜ਼ ਮੰਗੀ ਇਹਨੇ ਮੈਨੂੰ, ਇਹ ਮੈਨੂੰ ਮੰਗਣ ਦੀ ਲੋੜ ਨਹੀਂ। ਇੱਕ ਚੀਜ਼ ਦੀ ਤੈਨੂੰ ਘਾਟ ਵਾਲੀ ਆ ਬਈ।
ਘਾਟ ਤਾਂ ਮੇਰੇ ਚ ਖੂਨ ਦੀ ਆ, ਮੇਰੇ ਚ ਛੇ ਗ੍ਰਾਮ ਆ।
ਖੂਨ ਦੀ ਨਹੀਂ ਬਈ, ਦਿਮਾਗ ਦੀ ਘਾਟ ਆ।
ਦਿਮਾਗ
ਹੋਰ ਤੂੰ ਦਿਨੋਂ ਦਿਨ ਤੇ ਮਾੜਾ ਮੋਟਾ ਲੋਕਾਂ ਦਾ ਵਾਧਾ ਹੁੰਦਾ, ਤੇਰਾ ਤਾਂ ਘਟੀ ਜਾਂਦਾ।
ਉਹ ਤੁਹਾਡਾ ਕਰਕੇ ਘਟੀ ਜਾਂਦਾ ਜਦੋਂ ਤੁਸੀਂ ਹਾਂ ਨਹੀਂ ਕਰਦੇ ਵਿਆਹ ਕਰਾਉਣ ਨੂੰ।
ਹਾਂ, ਕਿਵੇਂ ਕਹਿੰਦੇ ਆ, ਸਟਿੰਗ ਪੀਣ ਨਾਲ ਵੀ ਦਿਨੋਂ ਦਿਨ ਕਮਜ਼ੋਰ ਦਿਲ ਛੋਟਾ ਹੁੰਦਾ ਕਿ ਦਿਮਾਗ ਛੋਟਾ ਹੋਈ ਜਾਂਦਾ ਰਹਿੰਦਾ। ਉਵੇਂ ਪਤਾ ਨੀ ਤੂੰ ਕੀ ਕਰਨੀ ਪੀਣੀ ਆ, ਤੇਰਾ ਦਿਮਾਗ ਛੋਟਾ ਹੋਈ ਜਾਂਦਾ ਦਿਨੋਂ ਦਿਨ।
ਖਾਂਦੀ ਪੀਂਦੀ ਤਾਂ ਹੈ ਹੀ ਨਹੀਂ ਕਿ ਕੁਛ, ਤੁਸੀਂ ਤਾਂ ਮੇਰਾ ਖਾਣਾ।
ਕੋਈ ਖਾਇਆ ਪੀਆ ਕਰ ਮਾੜਾ ਮੋਟਾ, ਤੈਨੂੰ ਲੱਗੇ ਜਾਨ ਪਵੇ ਸਰੀਰ 'ਚ, ਨਹੀਂ ਤੈਨੂੰ ਫੂਕ ਮਾਰੀ ਹੂੰ ਉੱਡ ਜਾਏਗੀ, ਨਹੀਂ ਤੈਨੂੰ ਬੰਨ ਕੇ ਰੱਖਣਾ ਪਊ ਖੰਭੇ ਨਾਲ।
ਚੰਨੀ ਜੀ, ਐ ਕਿਵੇਂ ਉੱਡ ਜੂਗਾ ਭਲਾ ਤੂੜੀ ਵਾਲਾ ਕੋਪਾ ਹੈ? ਦੇਖ ਮੇਰੀ ਗੱਲ ਸੁਣੋ,
ਜਿਵੇਂ ਉੱਡਦਾ ਹੁੰਦਾ ਬਈ ਐਂ ਜਾਊ, ਐਂ ਉੱਡਦਾ ਐਂ ਕਹਾਂ।
ਤੁਹਾਡਾ ਨਾਮ ਰੱਖਿਆਗਾ ਮੈਂ ਗੰਡਾ, ਊਂ ਤਾਂ ਵੈਸੇ ਆਲੂ ਵੀ ਆ ਤੇ ਊਂ ਗੰਡਾ ਹੀ ਆ।
ਹਾਂ ਬਈ, ਸਬਜ਼ੀਆਂ ਦਾ ਨਾਮ ਕੀ ਰੱਖਣਾ? ਲੈ ਲੈ ਗੰਡਾ ਰੱਖਦਾ, ਤੇਰਾ ਨਾਮ ਕੀ ਰੱਖੀਏ ਬਈ? ਹੈਂ, ਤੂੰ ਤਾਂ ਹੈ ਹੀ ਤੂੰ ਭਾਈ ਉਹ ਕੀ ਕਹਿੰਦੇ ਹੁੰਦੇ ਆ, ਬੈਂਗਣੀ ਆ।
ਤੂੰ ਹੈ ਹੀ ਆਲੂ ਆ। ਐ ਕਰ ਇੱਕ ਆਲੂ ਬੰਨ ਦੀ ਖੜਦਾ ਜਾ, ਚੱਲ ਮੈਂ ਤਾਂ ਕੁਛ ਵੀ ਆ, ਠੀਕ ਆ।
ਹੈਂ, ਬੈਂਗਣੀ ਬੱਕ ਕਿਵੇਂ ਸਬਜ਼ੀ ਘੱਟ ਵਿਕਦੀ ਆ, ਉਵੇਂ ਤੇਰਾ ਕੰਮ ਵੀ ਉਵੇਂ ਹੀ ਹੈ, ਬੈਂਗਣੀ ਵਾਲਾ ਕੰਮ ਹੀ ਹੈ ਤੇਰਾ।
ਬੈਂਗਣੀ ਤਾਂ ਇੰਨੀ ਟੇਸਟੀ ਬਣਦੀ ਹੈਗੀ, ਰਾਤ ਦੇਖ ਲੈ ਬਣਾਈ ਸੀਗੀ, ਕਿੰਨੀ ਕਰਾਰੀ ਬਣੀ ਸੀ ਉਹ।
ਬਈ ਮੈਂ ਤਾਂ ਖਾਧੀ ਨਹੀਂ ਬਈ, ਮੈਂ ਤਾਂ ਪਤਾ ਹੀ ਪਤਾ ਲੱਗੂਗਾ ਟੈਸਟ ਦਾ, ਮੈਂ ਖਾਂਦਾ ਹੀ ਨਹੀਂ, ਮੈਨੂੰ ਤਾਂ ਪਰਹੇਜ਼ ਆ ਬੈਂਗਣੀ ਦਾ।
ਹਾਂ ਮੈਂ ਕਹਿੰਦੀ ਆ ਤੇਰਾ ਨਾਂ ਆਲੂ ਆ, ਇੱਕ ਗੰਡਾ ਗਾ, ਇਹ ਦੋਨੇ ਤੂੜੀ ਵਾਲੇ ਕੁੱਪ ਦੇ ਨਾਲ ਬੰਨ ਦੇ, ਠੀਕ ਆ? ਤੂੜੀ ਵਾਲਾ ਕੁੱਪ ਕਦੇ ਨਹੀਂ ਉੱਡਦਾ।
ਹਾਂ ਭਾਈ, ਪਹਿਲਾਂ ਜਿਹੜਾ ਉੱਡ ਗਿਆ ਨਾ, ਮੈਂ ਤਾਂ ਉਹਦਾ ਨਹੀਂ ਮਗਰਾ ਕੀਤਾ, ਮੈਨੂੰ ਯਕੀਨ ਹੈ ਨਹੀਂ ਤੂੜੀ ਵਾਲੇ ਕੁੱਪ ਤੇ। ਹੈਂ
ਮੈਂ ਕਿਵੇਂ ਸਮਝਾਵਾਂ, ਮੇਰਾ ਦਿਮਾਗ ਹੱਲਿਆ ਤਾਂ ਜੇ ਮੈਂ ਪਿਆਰ ਨਾਲ ਬੋਲਦੀ ਆ।
ਬਈ, ਦਿਮਾਗ ਜੇ ਹੋਊਗਾ ਫੇਰ ਹੀ ਹਿੱਲੂਗਾ ਦਿਮਾਗ। ਤੂੰ ਆਪ ਤੇ ਕਹੀ ਨਹੀਂ, ਆਪਦੇ ਮੂੰਹੋਂ ਕਿਹਾ ਵੀ ਦਿਮਾਗ ਹੈ ਨਹੀਂ ਮੇਰੇ 'ਚ। ਹੈਂ
ਚੰਨੀ ਜੀ, ਪਹਿਲਾਂ ਮੇਰੀ ਗੱਲ ਸੁਣੋ, ਮੈਂ ਤੁਹਾਡੇ ਪਸੰਦ ਨਹੀਂ ਹੈਗੀ, ਤੁਸੀਂ ਇੰਨੇ ਮਨਾ ਕਰਦੇ ਹੋਗੇ ਮੈਨੂੰ, ਕੀ ਗੱਲ ਹੈਗੀ? ਮੇਰਾ ਤਾਂ ਦਿਲ ਨਾ ਅਟੈਕ ਹੋਣ ਵਾਲਾ ਹੋਇਆ ਪਿਆ, ਸੌਣ ਲੱਗੇ ਜਮਾ ਨਹੀਂ ਹਾਂ ਕਰਦਾ।
ਉਹ ਭਾਈ ਆਹ ਦੇ ਭਾਈ, ਮੇਰੇ ਚਿੱਟੇ ਧੌਲੇ ਆ ਗਏ, ਗੌਰ ਨਾਲ ਦੇਖ, ਆ ਦੇ ਦਾੜੀ 'ਚ ਵੀ ਆ ਗਏ।
ਕੋਈ ਗੱਲ ਨਹੀਂ, ਧੌਲੇ ਧੁਲਿਆਂ ਦਾ ਮੈਨੂੰ ਕੋਈ ਚੱਕਰ ਨਹੀਂ ਹੈਗਾ, ਪਰ ਤੂੰ ਵਿਆਹ ਕਰਾ ਲਾ।
ਲੈ ਭਾਈ, ਤੈਨੂੰ ਨੀ ਚੱਕਰ, ਮੈਨੂੰ ਤਾਂ ਚੱਕਰ ਆ, ਮੈਨੂੰ ਤਾਂ ਸ਼ਰਮ ਮਾਰਦੀ ਲੋਕਾਂ ਦੀ। ਬਈ ਦੇਖ, ਇੱਕ ਗੱਲ ਹੋਰ ਆ, ਕਹਿੰਦੇ ਹੁੰਦੇ ਆ ਕਿਸੇ ਦਾ ਕੁੱਤਾ ਵਗ ਜੇ ਨਾ ਦੋ ਘੰਟਿਆਂ ਵਾਸਤੇ, ਉਹਨੂੰ ਵੀ ਲੱਭਣ ਆ ਜਾਂਦੇ ਆ। ਵੀ ਤੈਨੂੰ ਚਾਰ ਪੰਜ ਦਿਨ ਹੋ ਗਏ, ਨਾ ਤੈਨੂੰ ਫੋਨ ਆਇਆ, ਨਾ ਤੈਨੂੰ ਕੋਈ ਲੱਭਣ ਆਇਆ। ਹੈ, ਇੰਨੀ ਬੇਸ਼ਰਮੀ ਵਾਲੀ ਗੱਲ ਆ ਭਾਈ।
ਚੰਨੀ ਜੀ, ਤੁਸੀਂ ਮੈਨੂੰ ਆ ਦੱਸੋ ਫਿਰ ਹੁਣ ਮੈਨੂੰ ਕੀ ਸਮਝਦੇ ਹੋ?
ਬਈ ਮੈਂ ਕੁਛ ਨਹੀਂ ਸਮਝਦਾ, ਮੈਂ ਰੀਤ ਦੀ ਸਹੇਲੀ ਸਮਝਦਾ ਤੈਨੂੰ। ਹੈਂ
ਤੇ ਫਿਰ ਫੋਨ ਤਾਂ ਮੇਰਾ ਆਉਂਦਾ ਹੀ ਹੈਗਾ, ਤੁਸੀਂ ਕਹਿੰਦੇ ਫੋਨ ਨਹੀਂ ਆਉਂਦਾ ਕਿ ਘਰੇ ਕਿ ਤੇਰੀ ਪੁੱਛ ਦੱਸ ਨਹੀਂ ਹੈਗੀ। ਮੇਰਾ ਡੇਲੀ ਫੋਨ ਆਉਂਦਾ, ਮੈਂ
ਬਈ ਕਿੱਥੇ ਉਹ ਚਾਰਜ ਲੱਗਿਆ ਪਿਆ ਹੈ, ਉਹ ਦਿਨ ਦਾ ਉਵੇਂ ਦਾ ਉਵੇਂ ਪਿਆ ਇੱਥੇ, ਇੱਕ ਦਿਨ ਨਹੀਂ ਚੱਕਿਆ ਤੂੰ।
ਮੈਂ ਬੰਦ ਕਰਕੇ ਰੱਖ ਦਿੰਨੀ ਆ ਫਿਰ ਜਦੋਂ ਤੁਸੀਂ।
ਉਹ ਫਿਰ ਲੈ ਕਹਿੰਦੀ ਲੈ ਫੋਨ ਡੇਲੀ ਜੇ ਬੰਦ ਹੀ ਫੋਨ ਆ, ਕਿਵੇਂ ਫੋਨ ਆਊਗਾ? ਭਾਈ ਗੱਪ ਮਾਰਨ ਵੇਲੇ ਨਾ ਸੋਚ ਕੇ ਮਾਰਿਆ ਕਰ।
ਨਹੀਂ ਮੈਂ ਬੰਦ ਉਦੋਂ ਕਰ ਨਹੀਂ ਜਦੋਂ ਫੋਨ ਆਉਂਦਾ।
ਇੱਥੇ ਅੱਗੇ ਚੰਨੀ ਬੈਠਾ, ਤੂੰ ਗੋਲ ਗੱਪ ਦੇ ਮਾਰ ਲਵੇ ਰੋਡ ਰੂੜ ਜੇ, ਤੂੰ ਚੌਰਸ ਮਾਰਨ ਲੱਗ ਗਈ। ਭਾਈ ਚੌਰਸ ਨਹੀਂ ਕਦੇ ਰੁੜਦਾ ਹੁੰਦਾ, ਟਈਆ ਵੀ ਨਾ ਗੋਲ ਹੁੰਦਾ।
ਵੇ ਗੰਡਿਆ ਜਾਂ ਟਿਕ ਜਾ, ਮੈਥੋਂ ਕਿਉਂ ਕਹਾਈ ਜਾਂਦਾ ਮੈਨੂੰ ਗੁੱਸੇ 'ਚ?
ਹਾਂ ਲੈ ਭਾਈ,
ਮੈਂ ਕਰੀ ਆ ਵੀ ਪਿਆਰ ਨਾਲ ਤੂੰ ਕਰ ਲੈ ਪਿਆਰ, ਨਹੀਂ ਗੁੱਸਾ ਚੜ ਜੂ ਮੈਨੂੰ।
ਲੈ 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 ਭਾਈ, ਤੂੰ ਤਾਂ ਹੁਣੇ ਲੜਨ ਲੱਗ ਗਈ, ਜੇ ਤੇਰਾ ਵਿਆਹ ਕਰਾ ਲਿਆ ਤੂੰ ਮੇਰੇ ਨਾਲ ਬੜੀ ਭੈੜੀ ਕਰੇਂਗੀ।
ਨਾ ਚੰਨੀ ਜੀ ਦੇਖੀ ਮੇਰੀ ਗੱਲ ਸੁਣ, ਚੰਗਾ ਉਰਾ ਤਾਂ ਫਿਰ ਉਰਾ ਜਾਂ ਤਾਂ ਹੋ ਜਾ।
ਨਾ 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 ਭਾਈ, ਨਾ ਨਾ ਭਾਈ, ਮੈਂ ਤੇ ਭਾਈ ਦੇਖ ਤੂੰ ਵਗ ਜਾ, ਨਹੀਂ ਨਹੀਂ ਮੈਂ ਗੁਰਦੁਆਰੇ ਜਾਊਂਗਾ ਪੱਕਾ।
ਗੁਰਦੁਆਰੇ ਮੈਂ ਵੀ ਉੱਥੇ ਹੀ ਚੱਲੂੰਗੀ, ਡਾਲੀ ਵਾਲੀਆਂ ਖਾ ਲਿਆ ਕਰਾਂਗੇ।
ਹਾਂ ਬਸ ਤੈਨੂੰ ਤਾਂ ਭਾਈ ਆਦਤ ਪਈ ਹੋਈ ਆ। ਹਾਂ ਮੈਂ ਲੈ ਕੀ ਪਤਾ ਭਾਈ, ਤੂੰ ਕਹਿੰਦਾ ਮੈਂ ਡਾਲੀ ਵਾਲਾ, ਤੈਨੂੰ ਤਾਂ ਹੀ ਪਤਾ ਡਾਲੀ ਵਾਲੇ, ਮੈਂ ਰੋਟੀ ਤੇ ਕਹੀ ਨਹੀਂ, ਮੈਂ ਤਾਂ ਉਹ ਕਿਹਾ ਜੀ ਗੁਰਦੁਆਰੇ ਜਾਊਂਗਾ।
ਕਿਉਂ, ਮੈਂ ਪਹਿਲਾਂ ਵੀ ਖਾ ਕੇ ਆਈ ਆ। ਹੂੰ ਉਹ ਤਾਂ ਮੈਂ ਇੱਕ ਦਿਨ ਬਾਅਦ ਬਸ ਬਸ ਚੰਨੀ ਜੀ, ਮੈਂ ਬਹੁਤ ਕੁਝ ਸੁਣ ਲਿਆ, ਮੈਂ ਇਸ ਤੋਂ ਬਾਅਦ ਕੁਝ ਨਹੀਂ ਸੁਣ ਸਕਦੀ। ਮੈਂ ਕੀ ਕਰਾਂ? ਜੇ ਤੁਸੀਂ ਮੈਨੂੰ ਛੱਡੋਗੇ ਤਾਂ ਤੁਹਾਨੂੰ ਮੇਰੇ ਲਾਸ਼ ਦੇ ਉੱਥੋਂ ਦੇ ਟੱਪ ਕੇ ਜਾਣਾ ਪਊਗਾ। ਚੰਨੀ ਜੀ, ਮੈਂ ਫਾਹਾ ਲੈਣੀ ਬਸ।
ਆ
ਹਾਂ।
ਸੱਚੀ ਬਹਾ ਲੈਣਾ?
ਹਾਂ, ਮੈਂ ਸੱਚੀ ਫਾਹਾ ਲਊਂਗੀ।
ਲੈ ਫਿਰ ਪੱਖਾ ਬੰਦ ਕਰ ਦੇ ਫਿਰ। ਚੱਲ ਤੇ ਲੈ ਲੈ ਕਹਿੰਦੇ ਪੱਖਾ।
ਪੱਖਾ ਤਾਂ ਚੱਲੀ ਜਾਂਦੇ, ਪਰ ਮੈਂ ਮਰ ਮੈਂ ਮਰ ਇੱਕ ਮਿੰਟ, ਮੈਂ ਮਰਦੀ ਨਹੀਂ ਹੈਗੀ, ਕਿਉਂਕਿ ਜੇ ਮੈਂ ਮਰ ਗਈ ਨਾ ਤੇ ਮੇਰਾ ਜੀਜਾ ਜੀ ਤੇ ਰੀਤ ਮੇਰੀ ਸਹੇਲੀ ਉਹ ਜੇਲ੍ਹ 'ਚ ਚਲੇ ਜਾਣਗੇ।
ਉਹ ਕੋਈ ਨਹੀਂ ਜੇਲ੍ਹ 'ਚ ਜਾਂਦਾ ਬਈ। ਭਾਈ ਗੱਲ ਸੁਣ ਲੈ ਭਾਈ, ਮੇਰਾ ਸਿਰ ਦੁਖੀ ਜਾਂਦਾ ਅੱਗੇ, ਸੱਚੀ ਮੁੱਚੀ ਦੁਖੀ ਜਾਂਦਾ, ਮੈਂ ਜਾਣ ਕੇ ਨਹੀਂ ਕਰਦਾ ਪਿਆ। ਤੂੰ ਭਾਗ ਜਾ ਤੇ ਮੈਂ ਦਸ ਮਿੰਟ ਆਰਾਮ ਕਰ ਲੈਣ ਦੇ।
ਐਂ ਕਰ ਫਿਰ, ਆਰਾਮ ਨਾ ਕਰ, ਮੈਂ ਮਰਦੀ ਆ, ਮੇਰੀ ਲਾਸ਼ ਦੇ ਉੱਤੋਂ ਦੀ ਟੱਪ ਜਾ ਜੇ ਮਾਂ ਦਾ ਦੁੱਧ ਪੀਤਾ ਹੈ। ਹਾਂ,
ਉਹ ਭਾਈ ਗੱਲ ਸੁਣ ਲੈ, ਉਹ ਕਰੇਲਿਆਂ ਦੀ ਬਿੱਲ ਬੱਲ ਵਾਂਗੂ ਹੀ ਵਧੀ ਜਾਂਦੀ ਐ, ਲੰਘ ਜਾ ਇੱਥੋਂ।
ਮੈਂ ਤਾਂ ਇੱਥੇ ਮਰੂੰਗੀ, ਆਹ ਦੇਖ ਮੈਂ ਮਰਦੀ ਆ ਹੁਣ, ਠੀਕ ਆ, ਮਰ ਗਈ ਮੈਂ, ਮੇਰੀ ਲਾਸ਼ ਉੱਤੋਂ ਦੀ ਟੱਪ ਜਾ।
ਮਰ ਗਈ ਤੂੰ? ਲੈ ਭਾਈ ਮੈਂ ਵੀ ਇਹ ਕੰਮ ਛੇਤੀ ਕਰਦਾ, ਲੈ ਟੱਪ ਗਿਆ ਚੱਲ।
ਹੈਂ, ਸੱਚੀ ਟੱਪ ਗਿਆ? ਇਹ ਕਹੇ ਜਾ ਬੰਦਾ, ਜਮੀ ਨਹੀਂ ਤਾਂ ਦਿਲ ਤੇ ਲੱਗਦੀ ਕੁਛ। ਜੇ ਮੈਂ ਸੱਚੀ ਮਰ ਜਾਂਦੀ, ਇਹਨੇ ਤਾਂ ਸੱਚੀ ਟੱਪ ਜਾਣਾ ਸੀ। ਹਾਏ, ਕਹੇ ਜਾ ਬੰਦਾ ਗਾ, ਮੈਂ ਦਿਲੋਂ ਪਿਆਰ ਕਰੀ ਜਾਂਦੀ ਆ, ਆਪ ਉੱਤੋਂ ਵੀ ਨਹੀਂ ਕਰਦਾ। ਹਾਏ ਰੱਬਾ ਵੇ, ਹਾਏ। ਹਮ? ਮੈਂ ਕਿਉਂ ਮਰਾਂ? ਮੈਨੂੰ ਕੀ ਲੋੜ ਆ ਮਰਨ ਦੀ? ਮਰਨ ਮੇਰੇ ਦੁਸ਼ਮਣ ਆ, ਤੇ ਮੈਂ ਉਸ ਦਿਨ ਮਰੂੰਗੀ ਜਿੱਦਾਂ ਮੇਰੇ ਸਾਰੇ ਦੁਸ਼ਮਣ ਖਤਮ ਹੋ ਗਏ। ਸਾਰਿਆਂ ਨੂੰ ਮਾਰ ਕੇ ਨਾ ਮੈਂ ਫੇਰ ਮਰੂੰਗੀ। ਹਜੇ ਜ਼ਿੰਦਗੀ ਮੈਂ ਦੇਖਾ ਹੀ ਕਿਆ ਹੈ। ਚੰਨੀ ਨਾਲ ਤਾਂ ਹਜੇ ਸਾਰੇ ਸ਼ੌਂਕ ਪਏ ਆ ਮੇਰੇ, ਹਜੇ ਨਹੀਂ ਮਰਦੀ ਮੈਂ, ਫੇਰ ਮਰੂੰਗੀ। ਚੱਲ ਕੋਈ ਨਾ, ਚੱਲ ਬਾਗੀ ਜਾਨੀ, ਕਿੱਥੇ ਜੇ ਆ ਉਹ, ਦੇਖਾਂ।
ਉਹ ਰੀਤ ਪੁੱਤ।
ਹਾਂਜੀ ਮਾਮਾ।
ਉਰੇ ਆ, ਮੇਰੀ ਗੱਲ ਸੁਣ, ਉਰੇ ਆ।
ਆ ਤੁਸੀਂ ਚੌਲ ਖਾ ਲੈਂਦੇ।
ਉਹ ਚੌਲ ਚੂਲ ਨਹੀਂ ਖਾਂਦਾ ਪੁੱਤ ਮੈਂ, ਉਰੇ ਆ।
ਲੈ ਕਿੱਥੇ ਉਰੇ ਆ, ਕੀ ਹੋ ਗਿਆ?
ਓਏ ਆ ਜਾ ਪੁੱਤ, ਕੀ ਕਰਨ ਲੱਗ ਗਈ?
ਹਾਂ ਮਾਮਾ, ਕੀ ਹੋ ਗਿਆ?
ਓਏ ਹੋਣਾ ਕੀ ਆ, ਦੇਖ ਗੱਲ ਸੁਣ ਲੈ, ਕਹਿੰਦੀ ਜੇ ਤੂੰ ਲੰਘਦਾ ਨਾ ਮੇਰੀ ਲਾਸ਼ ਉੱਤੋਂ ਦੀ ਲੰਘ ਕੇ ਜਾਣਾ ਪੁੱਤ ਨੂੰ। ਲੈ ਕਹਿੰਦੀ ਮੈਂ ਮਰਦੀ।
ਕੌਣ? ਮੇਰੀ ਜਠਾਣੀ?
ਉਹ ਜਠਾਣੀ ਜਨੂਣੀ ਕਿਉਂ, ਤੇਰੀ ਸਹੇਲੀ ਐ ਪੈ ਗਈ, ਕਹਿੰਦੀ ਮੈਂ ਮਰ ਗਈ, ਮੈਂ ਉੱਤੋਂ ਹੀ ਟੱਪ ਕੇ ਆ ਗਿਆ।
ਤੁਹਾਡਾ ਕੀ ਕਰੀਏ
ਉਹ ਭਾਈ ਯਾਰ ਦੇਖ ਗੱਲ ਸੁਣ ਪੁੱਤ, ਨਹੀਂ ਮੈਂ ਤੇਰਾ ਮਾਮਾ, ਮੈਂ ਇਹੋ ਜਿਹੀਆਂ ਗੱਲਾਂ ਕਰਦਾ ਰਾਜੀ ਨਹੀਂ, ਸਿਆਣਾ ਮੇਰਾ ਹੈਗਾ। ਉਹ ਤਾਂ ਹੈਗੇ ਮੈਂਟਲ। ਮੈਂ ਪੁੱਛਿਆ ਤੂੰ ਸਿਆਣੀ ਹੈਗੀ? ਮੈਂ ਕਹਿੰਦੀ ਮੈਂ ਸਿਆਣੀ ਨਹੀਂ। ਮੈਂ ਫਿਰ ਤੈਨੂੰ ਦਿਮਾਗ ਦੀ ਲੋੜ ਹੈ, ਪਰਮਾਤਮਾ ਦਿਆ- ਦਿਮਾਗ ਮੰਗ ਤੂੰ। ਇਹੀ ਗੱਲ ਹੁਣ ਇੱਥੇ ਹੁਣ ਤੁਹਾਨੂੰ ਲਾਂਬਾ ਦਵਾਊਗੀ ਉਹ, ਉਹ ਭੇਜੋ ਬਈ।
ਹੁਣ ਮਾਮਾ ਐ ਕਿਵੇਂ ਕਹਿ ਸਕਦੇ ਆ ਵੀ ਤੂੰ ਆਪਦੇ ਘਰੇ ਜਾ।
ਲੈ ਕਿਵੇਂ ਕਹਿ ਮੂੰਹ ਨਾਲ ਕਹਿ ਆਪਦੇ ਭਈ ਭਾਈ
ਹੁਣ ਕਿੰਨੇ ਦਿਨ ਹੋ ਗਏ, ਮੈਂ ਤਾਂ ਜ਼ੋਰ ਲਾ ਹਟੀ ਵੀ ਚੱਲ ਜਾ, ਨਹੀਂ ਜਾਂਦੀ, ਮੈਂ ਦੱਸ ਕੀ ਕਰਾਂ?
ਲੈ ਭਾਈ ਮੰਨੀ ਫਿਰ ਮੈਂ ਜਨ ਦੋ ਚਾਰ ਦਿਨਾਂ ਬਾਅਦ ਆ ਜਾਊਂ।
ਨਹੀਂ, ਤੂੰ ਕਿਤੇ ਨਹੀਂ ਜਾਣਾ, ਉਹਦਾ ਘਰਦਾਰ ਹੈਗਾ, ਤੂੰ ਐਵੇਂ ਜਾਣਾ ਏ?
ਉਹ ਨਹੀਂ ਭਾਈ ਇਹਨੇ ਨਾ ਨਾ ਮੇਰੇ ਕੋਲ ਸਾਰਾ ਕੁਝ ਹੈਗਾ, ਮੇਰਾ ਤੇਰਾ ਮਾਮਾ ਇੱਕ ਹੋਰ ਆ।
ਹੂੰ।
ਤੇ ਉਧਰ ਮਾਸੀ ਰਹਿੰਦੀ ਆ।
ਹਮ, ਜਿਹੜੇ ਤੇਰੇ ਦੋਸਤ ਹੈ?
ਦੋਸਤ ਕਿਉਂ, ਮਾਸੀ ਨਹੀਂ ਰਹਿੰਦੀ?
ਅੱਛਾ, ਮਾਸੀ ਦਾ ਮੁੰਡਾ।
ਹਾਂ ਹਾਂ, ਤੇ ਉੱਧਰ ਜਾਂਦਾ ਮੈਂ, ਹੋਰ ਕੀ ਕਰਾਂ ਭਾਈ।
ਹੂੰ। ਤੂੰ ਇੱਥੇ ਹੀ ਰਹਿ, ਮੈਂ ਇਹਨੂੰ ਬਹਾਨੇ ਨਾਲ ਆਪੇ ਕਹਿ ਦੂੰਗੀ ਵੀ ਭਾਈ ਲਾਂਬਾ ਨਾ ਦਵਾਈ।
ਉਹ ਨਹੀਂ ਭਾਈ, ਇੱਥੇ ਨਹੀਂ ਰਹਿਣਾ।
ਮੈਨੂੰ ਤਾਂ ਐਂ ਸੀ ਵੀ ਚੱਲ ਜੇ ਵੀ ਤੁਸੀਂ ਦੋਨੇ ਰਾਜੀ ਹੋ ਤਾਂ ਅਸੀਂ ਵਿੱਚ ਕਿਉਂ ਫਸਣਾ।
ਉਹ ਨਹੀਂ ਭਾਈ ਦੇਖ, ਨਹੀਂ ਨਹੀਂ, ਤੂੰ ਸਿਆਣੀ, ਮੈਂ ਆ ਦੇਖ ਰੀਤ ਪੁੱਤ, ਮੇਰਾ ਵਿਆਹ ਹੋਇਆ ਹੋਇਆ, ਮੈਂ ਤੇਰੀ ਮਾਮੀ ਹੈਗੀ, ਚੱਲ ਕਹੇ ਜੀ ਹੈਗੀ ਆ, ਠੀਕ ਆ, ਆਪਾਂ ਕਿਉਂ ਉਹਦੇ ਨਾਲ ਉਹ ਕਰੀਏ? ਅਜੇ ਤੱਕ ਕੁਛ ਹੋਇਆ ਨਹੀਂ, ਤਲਾਕ ਨਹੀਂ ਹੋਇਆ, ਕੁਛ ਨਹੀਂ ਹੋਇਆ, ਜਵਾਕ ਆ ਮੇਰੇ, ਸਾਰਾ ਕੁਛ ਔਖਾ ਯਾਰ, ਐ ਨਹੀਂ ਹੁੰਦਾ। ਮੈਂ ਵਿਆਹ ਕਰਾਉ, ਅਗਲਾ ਤਾਂ ਉਦੋਂ ਹੀ ਕਹੂਗਾ, ਉਹ ਪਹਿਲੇ ਹੀ ਕਹਿੰਦੇ ਸੀ ਵੀ ਕੁੜੀ ਲੈ ਕੇ ਭੱਜ ਕੇ ਆਇਆ ਕਰਕੇ, ਉਦੋਂ ਫਿਰ ਉਦੋਂ ਹੀ ਕਹਿਣਗੇ ਇਹਨੂੰ ਲੈ ਕੇ ਗਿਆ।
ਹਾਂ, ਉਹੀ ਤਾਂ ਗੱਲ ਆ, ਇਹ ਤਾਂ ਆਪਾਂ ਸੱਚੀ ਨਹੀਂ।
ਹਾਂ ਸਮਝਿਆ ਕਰ। ਮੈਂ ਇੱਕ ਮੈਂ ਸੋਚਦਾ ਨਾ, ਤੁਸੀਂ ਨਹੀਂ ਸੋਚਿਆ, ਮੈਂ ਲੰਬੀ ਸੋਚਦਾ ਨਾ, ਤੁਹਾਡਾ ਦਿਮਾਗ ਐਡਾ ਕਾ, ਮੇਰਾ ਦਿਮਾਗ ਐਡਾ ਨਾ, ਕੁਝ ਐਡਾ।
ਚੱਲ ਕੋਈ ਨਾ ਮਾਮਾ, ਮੈਨੂੰ ਗੱਲ ਨਾ ਕਹਿ ਦੂੰ ਵੀ ਭੈਣੇ ਮਾਮੇ ਨੂੰ ਛੇੜਿਆ ਨਾ ਕਰ, ਰਹਿਣਾ ਜੀ ਸਦਕੇ ਰਹਿ, ਮਾਮਾ ਕਹਿ ਕੇ ਬੁਲਾ ਲਿਆ ਕਰ।
ਹਾਂ ਬਈ ਹਾਂ, ਬੁਲਾ ਲਿਆ ਕਰ ਮਾਮਾ ਕਹਿ ਕੇ ਬੁਲਾ ਲਿਆ ਕਰ।
ਹਾਂ, ਨਹੀਂ ਅਸਲ 'ਚ ਤਾਂ ਬੰਦੇ ਨੂੰ ਬੁਲਾਉਣ ਦੀ ਲੋੜ ਨਹੀਂ।
ਹਾਂ ਭਈ, ਉਹਦਾ ਸਿਰ ਦੁਖਦਾ ਉਹਦਾ, ਐ ਨਹੀਂ ਪਤਾ ਤੇਰੇ ਕੰਨ ਤੇ ਧਰ ਦੇ।
ਚੱਲ ਕੋਈ ਨਾ, ਕਹਿ
ਹਾਂ ਕਹ ਉਹਦਾ ਗੁੱਸਾ ਭੈੜਾ, ਫਿਰ ਉਹਦਾ ਕੰਟਰੋਲ ਨਹੀਂ, ਉਹ ਜਾਣ ਕੇ ਡਰਾ ਦੇ। ਕਦੋਂ ਉਹ ਕੁੱਤਾ ਵੜਤਾ ਜੀ, ਉਹਦਾ ਕੁੱਤਾ ਮਾੜਾ ਜਿਹਾ ਭੁੱਖ ਹੈ ਜੀ, ਕਹਾੜੀ ਚੱਕ ਕੇ ਕੁੱਤਾ ਵੜਤਾ ਜੀ, ਐ ਜਿਹਾ ਭੈੜਾ ਕਾ ਹੈ।
ਚੰਗਾ, ਬਹਾਨੇ ਲਾਉਣੇ ਤਾਂ ਕੋਈ ਤੇਰੇ ਤੋਂ ਸਿੱਖੇ ਮਾਮਾ।
ਹਾਂ ਹਾਂ, ਬਸ ਤੂੰ ਕਹਿ ਦੀ, ਬਸ ਕਹਿਣਾ ਉਹ ਕੁਛ ਮਰਜ਼ੀ ਕਹਿ ਦੇ, ਨਹੀਂ ਤੈਨੂੰ ਫੂਕ ਮਾਰੇਗਾ ਕੁੜੀ ਆ ਉਹ ਤੂੜੀ ਵਾਲੇ ਕੁੱਪ ਵਾਂਗੂ ਉੱਡ ਜਾਏਗੀ ਕਹਿ ਤੂੰ।
ਚੰਗਾ, ਕਹਿ ਦੂੰਗੀ।
ਹਾਂ ਹੋਰ ਨਾ ਨਾ ਪੁੱਤ, ਬਸ ਹੋਰ ਕੀ ਚ ਨਾ ਨਾ ਪੁੱਤ, ਭੁੱਖ ਨਹੀਂ ਹੈ ਨਹੀਂ।
ਹੋਰ ਕੁਝ ਕਹਿਣਾ ਉਹ ਵੀ ਦੱਸ ਦੇ। ਚੰਗਾ ਫਿਰ ਹੁਣ ਚੌਲ ਲਿਆ ਨਾ, ਤੇਰੀ ਭੁੱਖ ਤਾਂ ਸੋਨੀ ਨਹੀਂ ਮਾਰਤੀ। ਦੱਸ
ਹੋਰ ਮੇਰਾ ਸਿਰ ਦੁਖੀ ਜਾਂਦਾ ਪੁੱਤ, ਗੋਲੀ ਹੈਗੀ ਸਿਰ ਦੁਖਦੀ ਦੀ ਲਿਆ ਦੇ ਮੈਨੂੰ।
ਲਿਆਵਾਂ?
ਹਾਂ ਗੋਲੀ ਲਿਆ ਦੇ, ਸੱਚੀ ਮੁੱਚੀ ਹੈਗੀ ਹੈ ਤੇ ਲਿਆ ਦੇ।
ਲਿਆਉਣੀ। ਚੰਗਾ।
ਬਾਈ ਬਾਈ।
ਗੱਗੂ ਨੂੰ ਬੁਲਾਇਆ ਸੀ ਹਜਾ, ਲੱਗਦਾ ਗੱਗੂ ਤੁਰਿਆ ਆਉਂਦਾ। ਓਏ ਆ ਜਾ, ਆ ਜਾ ਗੱਗੂ, ਆ ਜਾ ਆ ਜਾ ਆ ਜਾ।
ਕਰੀਆਂ। ਹਾਂ, ਕੀ ਹਾਲ ਆ ਯਾਰ?
ਉਹ ਠੀਕ ਆ, ਠੀਕ ਆ।
ਬਾਹਲੇ ਟਾਈਮ ਤੋਂ ਮਿਲਿਆ।
ਉਹ ਬਸ ਤੈਨੂੰ ਪਤਾ ਤਾਂ ਹੈਗਾ, ਆਪ ਤਾਂ ਤੂੰ ਫੋਨ ਕਰਦਾ ਨਹੀਂ ਹੈਗਾ, ਚਾਹੇ ਤੈਨੂੰ ਗਾਉਂ ਹੋਵੇ ਚਾਹੇ ਨਾ ਹੋਵੇ।
ਉਹ ਗਾਉਂ ਦੀ ਗੱਲ ਨਹੀਂ ਯਾਰ, ਤੈਨੂੰ ਪਤਾ ਪਹਿਲਾਂ ਦੂਜਾ ਜੀਰੀ ਲਾਈ ਸੀਗੀ, ਹੁਣ ਮੱਕੀ ਵੱਢ ਕੇ ਦੁਬਾਰਾ ਫੇਰ ਜੀਰੀ ਲਾਈ ਆ।
ਅੱਛਾ ਅੱਛਾ, ਚਾਰ ਪਾਇਆ ਹੈ।
ਹੋਰ ਚਾਰ ਪਾਇਆ ਹਾਂ। ਤੈਨੂੰ ਪਤਾ ਯਾਰ ਤੂੜੀ ਮਹਿੰਗੀ ਹੋਈ ਸਾਲਾਂ ਵਿੱਚ ਆ ਕੇ ਫਿਰ ਚਾਰ ਕੰਮ ਆ ਜਾਂਦਾ।
ਠੀਕ ਹੈ, ਚੱਲ ਵਧੀਆ, ਗੱਲ ਤਾਂ ਸਹੀ ਆ।
ਹੋਰ
ਹੂੰ, ਮੈਂ ਤੈਨੂੰ ਐਂ ਬੁਲਾਇਆ ਸੀਗਾ ਵੀ ਦੇਖ ਆਪਣੀ ਲਿਹਾਜ਼ ਨਾਲ ਟਾਈਮ ਆ ਹਨਾ, ਪ- ਪੜ੍ਹੇ ਵੀ ਇਕੱਠੇ ਆ ਹਨਾ, ਗਾਹਾਂ ਕਾਲਜ ਵਾਲੀ ਲਾਈਫ ਵੀ ਆਪਾਂ ਇਕੱਠੇ ਨੇ ਉਹ ਕਰੀ ਆ ਹਨਾ।
ਹਾਂ ਦੱਸ। ਹਾਂ ਬਿਲਕੁਲ। ਹਾਂ।
ਤੇ ਇੰਨੀ ਗੱਲ ਤਾਂ ਮੈਨੂੰ ਚੰਗੀ ਤਰ੍ਹਾਂ ਪਤਾ ਗਾ ਵੀ ਮੈਨੂੰ ਤੇਰੇ ਸੁਭਾਅ ਦਾ ਸਾਰਾ ਪਤਾ। ਜੇ ਮੈਂ ਤੈਨੂੰ ਹੁਣ ਐਂ ਫੋਨ ਕਰਦਾ ਵੀ ਆ ਜਾ ਮੈਥੋਂ ਪੈਸੇ ਲੈ ਜਾ, ਤੂੰ ਆਉਣਾ ਨਹੀਂ ਸੀਗਾ।
ਪੈਸੇ ਕਿਹੜੇ ਪੈਸੇ ਯਾਰ?
ਉਹ ਪੈਸੇ ਜਿਹੜੇ ਤੈਨੂੰ ਮੈਂ ਪਹਿਲਾਂ ਫੜੇ ਸੀਗੇ।
ਯਾਰ ਦਿੱਤੇ ਤੇ ਨਹੀਂ ਯਾਰ, ਭਰਾ ਵੱਡਾ ਮੈਂ ਤਾਂ ਦਿੱਤਾ ਯਾਰ।
ਉਹ ਯਾਰੀ ਦੋਸਤੀ ਆਪਦੇ ਥਾਂ ਹੁੰਦੀ ਆ। ਅੱਜ ਤੂੰ ਭਰਾ ਮੰਨਦਾ, ਮੇਰੀ ਗੱਲ ਸੁਣ ਗੱਗੂ, ਅੱਜ ਤੂੰ ਭਰਾ ਮੰਨਦਾ ਮੈਨੂੰ, ਕੱਲ ਨੂੰ ਤੈਨੂੰ ਪੈਸੇ ਦੀ ਸੌ ਲੋੜ ਹੋਈ ਹਨਾ, ਤੂੰ ਮੈਨੂੰ ਕਹਿ ਤਾ ਵੀ ਮੈਨੂੰ ਪੈਸੇ ਦੇ, ਮੇਰੇ ਕੋਲ ਜੇ ਨਾ ਹੋਏ ਨਾ, ਜੇ ਮੈਂ ਤੈਨੂੰ ਘੰਟਾ ਵੀ ਲੇਟ ਕਰਤੇ, ਉਹ ਯਾਰੀ 'ਚ ਫਰਕ ਪੈ ਜਾਂਦਾ।
ਯਾ ਯਾਰ। ਹੂੰ।
ਤੂੰ ਗੱਲ ਨੂੰ ਸਮਝਿਆ ਕਰ।
ਉਹ ਫਰਕ ਤਾਂ ਯਾਰ ਅ- ਉਹ ਹੋਰ ਹੋਣੇ ਫਰਕ ਪਾਉਣ ਵਾਲੇ। ਮੇਰੇ ਨਾਲ ਤਾਂ ਵਰਤਿਆ ਯਾਰ, ਤੂੰ ਪਤਾ ਮੈਂ ਕਿਹੋ ਜਿਹਾ।
ਜੇ ਮੈਂ ਵਰਤਿਆ।
ਮੇਰੀ ਗੱਲ ਸੁਣ, ਯਾਦ ਕਰ ਕੁਲਚੇ ਦਾ ਯਾਦ ਤੇਰੇ?
ਹਾਂ।
ਉਹ ਗੁੱਸਾ ਕੀਤਾ ਤੂੰ ਮੈਨੂੰ ਛੇੜ ਛੇੜ ਖਾਦਾ।
ਸਹੀ ਗੱਲ ਆ, ਸਹੀ ਗੱਲ ਆ।
ਉਹ ਦੇਖੋ ਆ ਜਾ ਕੇ ਕੁਲਚਾ ਖੜਾ, ਕੁਲਚਾ ਦਾ
ਹਾਂ, ਓਏ ਉਹ ਉਹ ਜ਼ਿੰਦਗੀ ਨਾ ਯਾਦ ਕਰਾਂ।
ਹੈ, ਉਹ ਵੀ ਦਿਨ ਸੀ ਯਾਰ।
ਉਹ ਉਹ ਤਾਂ ਨਾ ਜੇਬ 'ਚ ਦਸ ਰੁਪਏ ਹੁੰਦੇ ਸੀ ਤਾਂ ਵੀ ਐਂ ਲੱਗਦਾ ਸੀ ਵੀ ਰਾਜੇ ਆ।
ਹੂੰ ਹਾਂ, ਲੇਕਿਨ ਤੇਰੇ ਪਾਪਾ ਨੇ ਵੀਹ ਰੁਪਏ ਲੈਤੇ ਗਣਾ ਤਾਂ ਹੋਣਾ, ਉਹ ਮੇਰੇ ਕੋਲ ਵੀਹ ਰੁਪਏ ਆ, ਮੇਰੇ ਕੋਲ ਵੀਹ ਰੁਪਏ ਹਨਾ।
ਸਹੀ ਗੱਲ ਆ ਯਾਰ।
ਕਿੰਨਾ ਕਾ ਦਿਨ ਸੀ ਯਾਰ, ਕੀ ਬਾਤ ਆ।
ਬਾਲੇ
ਮੈਂ ਬਹੁਤ ਇੱਕ ਦਿਨ ਮੈਂ ਯਾਰ ਲੰਘ ਜਾਵਾਂ, ਮੰਨ ਲਿਆ ਤੈਨੂੰ।
ਤੇਰੇ ਉਹ ਜ਼ਿਆਦਾ ਤੇਰੇ ਉਹ ਉਹ ਜ਼ਿਆਦਾ ਆਪਾਂ ਜਦੋਂ ਪੰਜ ਵਾਲੀ ਕੁਲਫੀ ਲੈਤੀ ਸੰਤਰੀ ਵਾਲੀ ਹਨਾ।
ਹਾਂ,
ਹਾਂ, ਤੇ ਜਦੋਂ ਉਹ ਨਾਲੀ 'ਚ ਡਿੱਗੀ ਸੀ, ਆਪਾਂ ਰਵੀ ਨੂੰ ਖਵਾਤੀ ਸੀਗੀ ਹਨਾ।
ਜਮਾ ਨਵੀਂ ਹੁਣ ਖਾ ਗਏ ਨਾ ਯਾਰ ਉਹ।
ਖਾ ਗਿਆ ਸੀਗਾ। ਚੱਲ ਹਾਂ, ਸਹੀ ਗੱਲ ਆ।
ਕਿੰਨਾ ਚਿਰ ਛੇੜਾ ਉਹਨੂੰ ਯਾਰ ਆਪਾਂ।
ਚੱਲ ਹੁਣ ਕੋਈ ਗੱਲ ਨਹੀਂ। ਇੱਕ ਆਪਣੇ ਨਾਲ ਮੁੰਡਾ ਪੜਦਾ ਹੁੰਦਾ ਸੀਗਾ ਹਨਾ, ਉਹ ਮਾਨਸਾ ਤੋਂ, ਕੁੱਤੀ ਮੂੰਹਾਂ ਜਾ, ਬਾਹਲਾ ਕੁੱਟਦੇ ਉਹਨੂੰ।
ਹੂੰ ਕੁੱਤੀ ਮੂੰਹ ਜਾਂ ਉਹ ਇੱਕ ਦਿਨ ਉਹਦੇ ਵਿਆਹ ਹੋ ਗਿਆ, ਮੈਨੂੰ ਪਤਾ ਨਹੀਂ ਬਹੂ ਆ, ਮੈਂ ਉਹਦੇ ਕੁੱਤੀ ਮੂੰਹ ਮਗਰ ਪੈ ਗਿਆ ਮੈਂ ਉਹ।
ਮੈਂ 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 ਬਾਹਲਾ ਕਰਦਾ ਉਹਦਾ, ਸੱਚੀ ਗੱਲ ਆ। ਉਹ ਮੇਰੇ ਨਾਲ ਬਾਹਲਾ ਲੜਦਾ।
ਹਾਏ ਓ ਰੱਬਾ, ਵੀ ਦਿਨ ਸੀ ਯਾਰ।
ਮੈਨੂੰ ਇੱਕ ਦਿਨ ਬੋਲਦਾ, ਕਹਿੰਦਾ ਜੇ ਇਹ ਸਕੂਲ ਦੇ ਵਿੱਚ ਆ ਜਾਏ ਨਾ, ਕਹਿੰਦਾ ਮੈਂ ਇਹਦੇ ਨਾਲ ਦੇਖਣਾ, ਇਹਦੇ ਮੈਂ ਥਾਪੜੇ ਲਾਉਣੇ ਆ ਮੂੰਹ ਤੇ।
ਹੂੰ ਹੂੰ ਅੱਛਾ।
ਤੇ ਮੈਂ ਘੇਰ ਲਿਆ ਅਗਲੇ ਦਿਨ ਗਲੀ 'ਚ, ਮੈਂ ਕਿਹਾ ਆ ਜਾ ਫਿਰ, ਜੇ ਦੇਖਣਾ ਤਾਂ ਆ ਜਾ, ਤੇਰੇ ਵਾਲ ਜੇ ਪੱਟ ਕੇ ਹੱਥ 'ਚ ਫੜਾ ਦੂੰ ਮੈਂ।
ਹੂੰ ਅੱਛਾ।
ਬਾਹਲੀ ਵੱਡੀ ਜੱਤ ਜੀ ਰੱਖਦਾ ਸੀ ਹਨਾ।
ਠੀਕ ਯਾਰ, ਹੁਣ ਤਾਂ ਵਧੀਆ ਮੁੰਡਾ ਉਹਦੇ ਕੋਲੇ।
ਹੁਣ ਤਾਂ ਖੈਰ ਵਧੀਆ ਹੋ ਰਿਹਾ ਹੈਗਾ।
ਹੋਰ
ਉਹ ਠੀਕ ਆ। ਸੱਚ ਤੇਰੇ ਪੈਸੇ ਦੇਵਾਂ ਯਾਰ ਪਹਿਲਾਂ।
ਭਾਬੀ ਕੇ ਪੈਸੇ ਦਾ ਕੋਈ ਨਹੀਂ, ਭਾਬੀ ਕਿੱਥੇ ਆ?
ਭਾਬੀ ਦੇ ਕੰਮ ਧੰਦਾ ਦੇਖਿਆ ਨਹੀਂ ਹੋਣੀ, ਐ ਨਹੀਂ ਪਤਾ ਗੁਰੂ ਐ ਨਹੀਂ ਪਤਾ ਗੁਰੂ ਘਰ ਬਾਗੀ ਹੋਵੇ, ਉਹਨੂੰ ਆਦਤ ਆ ਗੁਰੂ ਘਰ ਜਾਣ ਦੀ।
ਆ ਮੈਨੂੰ ਬਾਹਰ ਵੀ ਨਹੀਂ ਦੱਸੀ। ਅੱਛਾ, ਠੀਕ ਆ।
ਕਿਉਂਕਿ ਕਹਿੰਦੇ ਹੁੰਦੇ ਨਾ, ਆਂਢ ਗੁਆਂਢ ਚੁਗਲੀਆਂ ਕਰਨਾ ਉਹ ਤਾਂ ਰੱਬ ਦੇ ਲੜ ਲੱਗ ਜਾਓ, ਚਾਹੇ ਘਰੇ ਬਹਿ ਕੇ ਰੱਬ ਦਾ ਨਾਮ ਜਪ ਲਓ, ਚਾਹੇ ਗੁਰੂ ਘਰ ਵਗ ਜਾਓ ਹਨਾ।
ਹੂੰ ਬਿਲਕੁਲ ਸਹੀ ਆ ਯਾਰ।
ਤੇ ਆ ਲੈ ਭਰਾਵਾ ਤੇਰੇ ਪੈਸੇ, ਠੀਕ ਆ।
ਉਹ ਕੋਈ ਗੱਲ ਨਹੀਂ, ਆ ਜਾਣ ਦੇ, ਤੂੰ ਵਰਤ ਹਜੇ, ਕੋਈ ਚੱਕਰ ਨਹੀਂ।
ਇੰਨੀ ਟੈਨਸ਼ਨ ਨਾ ਲੈ, ਇਹ 'ਚ ਦੋ ਹਜ਼ਾਰ ਰੁਪਇਆ ਘੱਟ ਹੀ ਆ।
ਉਹ ਕੋਈ ਗੱਲ ਨਹੀਂ, ਸਾਰੇ ਰੱਖ ਲੈ ਯਾਰ ਕੱਲਾ ਕੋਈ।
ਓਏ ਐ ਨਹੀਂ ਗੱਗੂ ਯਾਰ, ਸਾਰੇ ਰੱਖਣ ਦੀ ਗੱਲ ਨਹੀਂ। ਹੁਣ ਤੂੰ ਕਿਹੜਾ ਕੋਈ ਬਲੈਕ ਕਰ ਦਾਂਗਾ ਖਰੇ, ਤੂੰ ਕੀ ਪਤਾ ਪੈਸੇ ਕਿਵੇਂ ਜੁੜੇ ਹੋਣਗੇ।
ਹੂੰ
ਚੱਲ ਮਾੜਾ ਮੋਟਾ ਮੈਨੂੰ ਪਤਾ ਤੇਰਾ ਹੱਥ ਪੈਂਦਾਗਾ, ਪਰ ਤੈਨੂੰ ਪੈਸੇ ਦੀ ਲੋੜ ਤਾਂ ਰਹਿੰਦੀ ਹੈ ਨਾ।
ਹੱਥ ਤਾਂ ਫਿਰ ਕੰਮ ਕਰਾਂਗੇ ਪਊਗਾ ਯਾਰ, ਜੇ ਨਹੀਂ ਕੰਮ ਕਰਾਂਗੇ ਫਿਰ ਮੁੜ ਕੇ ਤੇਰੇ ਵੱਲ ਨੂੰ ਝਾਕਾਂਗੇ।
ਹਾਂ, ਬਸ ਗੱਲ ਆਹੀ ਆ। ਮੇਰੀ ਹੁਣ ਕਬੀਲਦਾਰੀ ਪਹਿਲਾਂ ਥੋੜ੍ਹੀ ਜਿਹੀ ਟਾਈਟ ਸੀ, ਹੁਣ ਮੇਰਾ ਵੱਡਾ ਬਾਈ ਜਿਉਂਦਾ ਰਹੇ, ਮੈਨੂੰ ਉਹਨੇ ਕੰਮ ਤੇ ਲਵਾਤਾ ਹਨਾ।
ਹੂੰ ਅੱਛਾ
ਆ ਮੇਰੇ ਚਾਰ ਪੈਸੇ ਹੋ ਗਏ ਤੇ ਮੈਂ ਹੁਣ ਤਨਖਾਹ।
ਅੱਛਾ, ਹਾਂ ਘਰ ਆਪਣੀ ਆ।
ਹਾਂ, ਤੈਨੂੰ ਦੱਸਿਆ ਤਾਂ ਸੀਗਾ, ਆਹ ਕਮਰੇ 'ਚ ਆਪਾਂ ਬਾਅਦ ਚ ਪਾਇਆਗੇ ਤੇ ਤਾਂ ਨਹੀਂ ਸਿਆਣ ਚ ਆਏ ਹੋਣਗੇ ਹਨਾ।
ਠੀਕ ਆ।
ਪਿੱਛੇ ਇਹ ਥਾਂ ਵਾਧਾ ਸੀਗਾ ਆਪਣਾ, ਵਿਆਹ ਤੋਂ ਪਹਿਲਾਂ ਅਸੀਂ ਲੈ ਲਿਆ ਸੀਗਾ ਤੇ ਕਮਰੇ ਖੜੇ ਕਰ ਲਏ ਸੀਗੇ।
ਹਾਂ ਤਾਂ ਇਹ ਮੰਮੀ ਆਖਿਆ ਯਾਰ। ਠੀਕ ਹੈ, ਠੀਕ ਹੈ। ਮੰਮੀ ਆਖਿਆ ਮੈਂ ਭਾਂਡਾ ਭੁੰਡਾ ਹੈ ਨਹੀਂ ਸੀਗਾ ਮੈਂ।
ਹਾਂ ਹਾਂ, ਜੋਗੇ ਕੇ ਥਾਂ ਕਮਰਾ ਆਇਆ ਸੀ, ਬਾਗਲ ਜਿਹਾ ਸੀਗਾ ਪਿਛਲਾ, ਇਹ ਆਪਾਂ ਲੈ ਲਿਆ ਸੀਗਾ।
ਠੀਕ ਹੈ, ਠੀਕ ਹੈ, ਓਕੇ।
ਭਾਣਾ ਬਣਦਾ ਸੀ ਤੇ ਦਾਦੇ ਹੋਰਾਂ ਦੀ ਚੰਗੀ ਸੀ ਜੋਗੇ ਹੋਰਾਂ ਨਾਲ, ਤਾਂ ਕਰਕੇ ਬਸ ਨਾਲ ਰਲਦਾ ਸੀ, ਆਪਾਂ ਮਾਰ ਲਿਆ ਸੌਦਾ।
ਹੂੰ ਠੀਕ ਹੈ, ਚੱਲ ਬਹੁਤ ਵਧੀਆ, ਤੇਰੇ ਕੋਲ ਨਾ ਮੁੱਕਦਾ ਨਹੀਂ, ਬਹੁਤ ਵਧੀਆ, ਓਕੇ ਆ।
ਹਾਂ, ਬਾਕੀ ਆਇਆ ਯਾਰ ਤੇਰਾ ਗੱਗੂ ਤੇਥੋਂ ਕਿਹੜਾ ਕੋਈ ਲੁਕੋਆਗਾ ਹਨਾ।
ਹੂੰ ਹੂੰ
ਅਸਲ ਮੇਰੀ ਭਾਬੀ ਹੈ ਨਹੀਂ ਕਿਸੇ ਕੰਮ ਦੀ। ਮੈਨੂੰ ਆਏ ਮੈਨੂੰ ਐਂ ਲੱਗਦਾ ਰਹਿੰਦਾ ਯਾਰ ਗੱਗੂ, ਮੈਨੂੰ ਐਂ ਵੀ ਐ ਨਹੀਂ ਪਤਾ ਬਾਹਰ ਰਹਿਣਾ ਪੈ ਜੇ ਹਨਾ, ਤਾਂ ਕਰਕੇ ਮੈਂ ਤਾਂ ਇਸ ਘਰ ਦੇ ਵਿੱਚ ਆਪਦੀ ਵੰਡ ਗਿਣਦਾ ਹੀ ਨਹੀਂ।
ਪਤਾ ਯਾਰ ਮੈਨੂੰ ਤਾਂ ਪਤਾ ਨਹੀਂ। ਠੀਕ ਆ, ਚੱਲ ਕੋਈ ਨਹੀਂ, ਇਹਦਾ ਆਪ ਦਾ ਹੀ ਬਣਾਉ ਯਾਰ।
ਹਾਂ ਹਾਂ, ਉਹ ਤਾਂ ਗੱਲ ਹੈਗੀ ਆ।
ਹੂੰ ਹੂੰ ਹੋਰ ਓਕੇ ਆ, ਚੱਲ ਠੀਕ ਆ ਫਿਰ ਮੈਂ ਵੀ ਜਾਣਾ।
ਹੋਰ ਸੁਣਾ ਫਿਰ। ਆ ਪੈਸੇ ਆ ਪੈਸੇ ਲੈ ਜਾ।
ਚੱਲ ਕੋਈ ਗੱਲ ਨਹੀਂ, ਇਹ ਤਾਂ ਜੇ ਲੋੜ ਪਈ ਦੱਸ ਦੀ ਮੈਨੂੰ, ਫਿਕਰ ਨਾ ਕਰੀ, ਠੀਕ ਹੈ।
ਹਾਂ, ਨਾ ਨਾ, ਬਸ ਬਸ, ਹੁਣ ਤਾਂ ਹੁਣ ਤਾਂ ਸੈੱਟ ਆ ਕੰਮ।
ਚੱਲ ਠੀਕ ਹੈ, ਓਕੇ, thank you ਜੀ।
ਓਕੇ, ਆ ਜਾ ਕਰ ਲੰਘਦਾ ਟੱਪਦਾ।
ਕੋਈ ਚੱਕਰ ਨਾ ਮੰਨ, ਆ ਜਾ ਕਰੋ।
ਠੀਕ ਆ।